ਜੀ ਮੈਂ ARSHDEEP BUTTAR ਤੇ ਅੱਜ ਮੈਂ ਆਪਣੀਆਂ ਬੇਟੀਆਂ ਦੇ ਬਾਰੇ ਚ ਦੱਸਣਾ ਚਾਹੁੰਦੀ ਹਾਂ ਕਿੰਨੀਆਂ ਖੁਸ਼ ਨੇ। ਤੇ ਅੱਜ ਇਹਨਾਂ ਦੀ ਕ੍ਰਿਸਮਸ ਆ ਤੇ ਕ੍ਰਿਸਮਸ ਦੇ ਨਾਲ ਹੀ ਤੇ ਅੱਜ ਇਹ ਮੈਨੂੰ ਕਹਿੰਦੀਆਂ ਵੀ ਚਲੋ ਆਪਾਂ ਬਾਹਰ ਵੀ ਜਾਣਾ। ਤੇ ਪਹਿਲਾਂ ਤੁਸੀਂ ਦੇਖਣਾ ਬੇਟੀ ਨੇ ਮੇਰੇ ਇੰਨਾ ਅੱਛਾ ਉਹ ਮੇਕਅਪ ਕੀਤਾ ਵਾ ਤੇ ਬਈ ਉਹ ਕਹਿੰਦੀ ਆ ਵੀ ਮੈਂ ਤੁਹਾਡੇ ਮੇਕਅਪ ਕਰਨਾ ਪੂਰਾ। ਤੇ ਆਪਾਂ ਨੂੰ ਬਈ ਇਹ ਰੀਝਾਂ ਧੀਆਂ ਹੀ ਕਰ ਸਕਦੀਆਂ ਵਾ। ਤੇ ਉਹਨਾਂ ਨੂੰ ਹੁੰਦਾ ਵੀ ਉਹਨਾਂ ਦੇ ਅੰਦਰ ਇਹ ਚੀਜ਼ ਹੁੰਦੇ ਆ, ਅਰਮਾਨ ਹੁੰਦੇ ਆ, ਕਈ ਚੀਜ਼ਾਂ ਹੁਨਰ ਵੀ ਹੁੰਦੇ ਆ ਵੀ ਮਾਵਾਂ ਨੂੰ ਕਿਵੇਂ ਸਜਾਉਣਾ ਵਾ। ਕਿਸੇ ਟਾਈਮ ਆਪਾਂ ਨੂੰ ਕੋਈ ਕਹਿੰਦਾ ਵੀ ਤੁਹਾਨੂੰ ਸਜਾਈਏ, ਕਿੰਨਾ ਅੱਛਾ ਲੱਗਦਾ ਵਾ, ਹੈ ਨਾ। ਤੇ ਹੁਣ ਦੇਖੋ ਬੇਟੀ ਨੇ ਕਰਤਾ ਸ਼ੁਰੂ ਮੇਕਅਪ ਤੇ ਮੈਨੂੰ ਬੋਲਦਾ ਵੀ ਇੱਕਦਮ ਤੁਸੀਂ ਚੁੱਪ ਰਹਿਣਾ ਤੇ ਕਹਿਣਾ ਨਹੀਂ ਵੀ ਕਿੱਥੇ ਕੀ ਲੱਗਿਆ ਕੀ ਨਹੀਂ। ਜੋ ਉਹਨਾਂ ਨੇ ਮੇਕਅਪ ਕਰਨਾ ਤੇ ਆਪਾਂ ਚੁੱਪਚਾਪ ਕਰਾ ਰਹੇ ਹਾਂ, ਕਿਉਂਕਿ ਜੋ ਨਾ ਅੰਦਰਲੀ ਫੀਲਿੰਗ ਆ ਉਹ ਬਹੁਤ ਅੱਛੀ ਲੱਗ ਰਹੀ ਹੈ, ਕਿਉਂਕਿ ਬੇਟੀ ਨੇ ਆਪਣੀ ਰੀਝਾਂ ਦੇ ਨਾਲ ਮਾਮੀ ਜੀ ਨੂੰ ਸਜਾਉਣ ਲੱਗੇ ਹੋਏ ਆ। ਤੇ ਹਜੇ ਤਾਂ ਸ਼ੁਰੂਆਤ ਆ ਤੇ ਕੱਲੀ ਕੱਲੀ ਚੀਜ਼ ਉਹਨਾਂ ਨੇ ਦੇਖਣੀ ਆ ਵੀ ਕਿੱਥੇ ਕੀ ਲਗਾਉਣਾ। ਤੇ ਆਪਾਂ ਚੁੱਪਚਾਪ ਅੱਗੇ ਬੈਠੇ ਹਾਂ ਤੇ ਉਹ ਕਹਿੰਦੇ ਚੁੱਪ ਹੋ ਜਾਓ, ਬਸ ਚੁੱਪਚਾਪ ਹੀ ਕਰਵਾਉਣਾ। ਮੈਂ ਕਹਿੰਦੀ ਸੀ ਥੋੜ੍ਹਾ ਥੋੜ੍ਹਾ ਕਰ ਦਿਓ ਤੇ ਉਹ ਕਹਿੰਦੇ ਮੇਕਅਪ ਦਾ ਮਤਲਬ ਥੋੜ੍ਹਾ ਥੋੜ੍ਹਾ ਨਹੀਂ ਹੁੰਦਾ। ਤੇ ਹੁਣ ਤੁਸੀਂ ਦੇਖੀ ਜਾਇਓ ਨਾਲ ਦੀ ਨਾਲ ਤੇ ਮੇਰੇ ਪੂਰਾ ਮੇਕਅਪ ਸਜਾ ਦੇਣਾ ਹੈ। ਤੇ ਹੁਣ ਮੈਂ ਹਜੇ ਹੋਰ ਦੇਖਦੀ ਹਾਂ ਵੀ ਹੁਣ ਕੀ ਕੀ ਲਾਉਣਾ ਇਹਦੇ ਵਿੱਚੋਂ। ਪੂਰਾ ਬਾਕਸ ਭਰਿਆ ਹੋਇਆ ਮੇਕਅਪ ਦਾ ਤੇ ਵਿੱਚ ਦੀ ਸਾਹ ਵੀ ਲੈਣਾ ਪੈਂਦਾ ਵਾ। ਹੁਣ ਦੇਖੋ ਐਨ ਪੂਰਾ ਰੀਝ ਲਾਈ ਹੋਈ ਆ ਵੀ ਮੈਨੂੰ ਤਾਂ ਬਹੁਤ ਖੁਸ਼ੀ ਮਿਲ ਰਹੀ ਆ ਕਿ ਬੇਟੀਆਂ ਨੇ ਹੈ ਨਾ ਇਸ ਤਰ੍ਹਾਂ ਮੇਕਅਪ ਦਾ ਕਰਨ ਦਾ ਮਜ਼ਾ ਲੈ ਰਹੇ ਆ ਸਾਰੇ। ਤੇ ਅੱਜ ਵੀ ਕ੍ਰਿਸਮਿਸ ਦਾ ਤਿਉਹਾਰ ਵੀ ਆ ਇਹਨਾਂ ਦਾ, ਹੈ ਨਾ। ਆਹ ਦੇਖੋ ਹੁਣ ਕੁਛ ਹੋਰ ਲਾਤਾ ਇਹਦੇ ਨਾਲ ਤੇ ਕਹਿੰਦੇ ਜੀ ਇੱਥੇ ਪਾਊਡਰ ਲਾ ਦਈਏ ਇੱਕ, ਹੈ ਨਾ, ਇਹ ਵੀ ਲਗਾਤਾ। ਚਲੋ ਜੀ। ਤੇ ਹੁਣ ਆਹ ਕੀ ਲਾਉਣਾ ਮੈਂ, ਹੁਣ ਕੁਛ ਹੋਰ ਲਾਉਣ ਲੱਗੇ ਆ। ਚਲੋ ਜੀ ਅੱਖਾਂ ਦੇ ਸਾਈਡਾਂ ਤੋਂ ਵੀ ਕੁਛ ਕਰਨ ਲੱਗੇ ਆ ਤੇ ਵੀ ਇੱਥੇ ਨਹੀਂ ਸੀਗਾ ਹਜੇ ਠੀਕ ਹੋਇਆ ਸਾਰਾ ਐਂ ਦੇਖੋ। ਤੇ ਹੁਣ ਹਵਾ ਨਾਲ ਥੋੜ੍ਹਾ ਸੁਕਾਉਣ ਲੱਗੇ ਆ ਵੀ ਮੇਕਅਪ ਸੁੱਕ ਜੂਗਾ, ਹੈ ਨਾ। ਤੇ ਪਰ ਚੁੱਪਚਾਪ ਬੈਠਣਾ, ਅੱਖਾਂ ਮੀਚ ਕੇ, ਬੋਲਣਾ ਨਹੀਂ ਹੈਗਾ ਹਜੇ। ਤੇ ਫਿਰ ਫਿਰ ਲੱਗ ਗਏ ਜੀ ਤੇ ਹੋਰ ਕੁਛ ਲਾਤਾ ਹੁਣ। ਤੇ ਹੁਣ ਆਪਣਾ ਉੱਪਰ ਅੱਛਾ ਆਈਬ੍ਰੋ ਦੀ ਵੀ ਹਜੇ ਬਾਕੀ। ਚਲੋ ਜੀ ਇਹਦੇ ਉੱਪਰ ਵੀ ਬਰੱਸ਼ ਦੇ ਨਾਲ ਪਹਿਲਾਂ ਊਂ ਲਗਾਇਆ ਕੁਛ, ਹੁਣ ਬਰੱਸ਼ ਨਾਲ ਲਗਾਤਾ। ਚਲੋ ਅੱਛਾ ਲੱਗਦਾ, ਇੱਕ ਪਾਸਿਓਂ ਤਾਂ ਬੜਾ ਸੋਹਣਾ ਜਿਹਾ ਲੱਗਣ ਲੱਗ ਗਿਆ। ਦੇਖੋ ਨਾ ਸੋਹਣਾ ਲੱਗਣ ਲੱਗ ਜਾਂਦੀ ਹੈ ਨਾ, ਆਈਂ ਚੀਜ਼ਾਂ ਸੋਹਣੀਆਂ ਲੱਗਦੀਆਂ ਤਾਂ ਹੀ ਸਾਰੇ ਤਿਆਰ ਹੋ ਕੇ ਐਂ ਕਰਦੇ ਆ ਤੇ ਮੇਕਅਪ ਦੇ ਨਾਲ ਹੀ ਸੋਹਣੇ ਲੱਗਦੇ ਆ। ਦੇਖੋ ਮੈਨੂੰ ਤਾਂ ਆਪਣੇ ਆਪ ਹੀ ਲੱਗਣ ਲੱਗ ਗਿਆ ਵੀ ਮੈਂ ਸੋਹਣੀ ਲੱਗਣ ਲੱਗ ਗਈ, ਹੈ ਨਾ। ਤੇ ਹੁਣ ਦੂਸਰੀ ਪਾਸੇ ਵੀ ਕਰਨ ਲੱਗ ਗਏ ਆ। ਤੇ ਮਿਹਨਤ ਵੀ ਬਹੁਤ ਜ਼ਿਆਦਾ ਹੁੰਦੀ ਆ ਤੇ ਮੈਂ ਵਿੱਚੋਂ ਵਿੱਚੋਂ ਕੱਟ ਕੇ ਦਿਖਾ ਰਹੀ ਹਾਂ ਵੀ ਬਹੁਤ ਜ਼ਿਆਦਾ ਮਿਹਨਤ ਕਰ ਰਹੀ ਆ ਬੱਚੀ।
ਤੇ ਵੀ ਧੀਆਂ ਦੇ ਅਰਮਾਨ ਹੁੰਦੇ ਆ, ਧੀਆਂ ਹੀ ਆਪਣੇ ਨਾਲ ਇਹੋ ਜਿਹੇ ਲਾਡ ਕਰ ਸਕਦੀਆਂ ਵਾ। ਲਓ ਜੀ, ਹੁਣ ਲਿਪਸਟਿਕ ਲਗਾ ਲਓ। ਮੈਂ ਕਿਹਾ ਮੈਂ ਤਾਂ ਆਪੇ ਫੜ ਕੇ ਲਾ ਲੈਂਦੀ ਹਾਂ, ਹੈ ਨਾ। ਅਤੇ ਆਹ ਦੇਖੋ ਜੀ, ਚਲੋ ਆਪਾਂ ਨੂੰ ਲਿਪਸਟਿਕ ਹੀ ਤਾਂ ਆਉਂਦੀ ਹੁੰਦੀ ਹੈ ਜਿਹੜੀ ਆਪਾਂ ਨੂੰ ਇੱਕ ਲਾਉਣੀ ਹੁੰਦੀ ਆ, ਆਪਾਂ ਥੋੜ੍ਹੇ ਜਿਹੇ ਪਰਫੈਕਟ ਹੁੰਦੇ ਹਾਂ ਲਿਪਸਟਿਕ ਦੇ ਵਿੱਚ। ਪਰ ਤੁਸੀਂ ਦੇਖਿਓ ਵੀ ਮੈਂ ਇਹ ਲਾ ਲਈ ਅਤੇ ਉਹ ਕਹਿੰਦੀ ਹਾਂ ਲਾ ਲਈ। ਹੁਣ ਉਹ ਕਹਿੰਦੇ ਮਾ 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 ਕਰੋ ਅਤੇ ਨਹੀਂ ਨਹੀਂ ਨਹੀਂ, ਹਜੇ ਕਹਿੰਦੇ ਥੋੜ੍ਹੀ ਜਿਹੀ ਘੱਟ ਰਹਿ ਗਈ ਉੱਪਰ। ਚਲੋ ਜੀ, ਹੋਰ ਲਾ ਲਈ ਆਪਾਂ ਉੱਤੋਂ ਦੀ। ਠੀਕ ਆ, ਹੁਣ ਮਾਮਾ ਮਾਮਾ ਕਰਕੇ ਅਤੇ ਬਿਲਕੁਲ ਠੀਕ ਹੋ ਜਾਣੀ ਆ। ਅਤੇ ਹੁਣ ਉਹ ਕਹਿੰਦੇ ਹਜੇ ਉੱਪਰ ਹੋਰ ਤਰ੍ਹਾਂ ਦੀ ਲਿਪਸਟਿਕ ਲਾਉਣੀ ਆ। ਆਹ ਦੇਖੋ, ਹੁਣ ਥੋੜ੍ਹੇ ਥੋੜ੍ਹੇ ਨੀਚੇ ਅਤੇ ਉੱਪਰ, ਹੈ ਨਾ, ਵਿੱਚ ਵਿੱਚ ਸੈਂਟਰ ਦੇ ਵਿੱਚ ਕੁਛ ਹੋਰ ਤਰ੍ਹਾਂ ਦੀ ਲਿਪਸਟਿਕ ਲਗਾਤੀ ਵੀ ਉਹ ਹੋਰ ਕਲਰ ਲਾਇਆ ਸੀ, ਇਹ ਉੱਤੋਂ ਦੀ ਹੋਰ ਲਾਉਣਾ ਵਾ। ਇਹਨੂੰ ਦੇਖੋ, ਹੱਥ ਨਾਲ ਬਿਲਕੁਲ ਠੀਕ ਕਰਤਾ, ਹੈ ਨਾ। ਅਤੇ ਦੇਖੋ, ਉਦੋਂ ਆਪਾਂ ਨੂੰ ਥੋੜ੍ਹੇ ਜਿਹੇ ਸਟਾਈਲ ਇਹੋ ਜਿਹੇ ਆਉਂਦੇ ਆ ਜਿਹੜੇ ਫਨੀ ਹੁੰਦੇ ਆ, ਹੈ ਨਾ। ਅਤੇ ਮੈਂ ਸਾਹ ਵੀ ਲਈ ਮਾ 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 ਕਰ ਲਓ ਵੀ ਇੱਕੋ ਜਿਹੀ ਕਰ ਲਓ, ਮਾ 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 ਮਾ, ਫਿਰ ਸਾਨੂੰ ਮਜ਼ਾ ਵੀ ਆਉਂਦਾ ਐਂ ਕਰਨ 'ਚ, ਹੈ ਨਾ। ਅਤੇ ਬੱਚਿਆਂ ਨੂੰ ਖੁਸ਼ ਹੋਣਾ ਚਾਹੀਦਾ, ਨਾਲ ਆਪਣੀ ਵੀ ਦੇਖੋ ਖੁਸ਼ੀ ਦੁੱਗਣੀ ਹੋ ਜਾਂਦੀ ਆ, ਆਪਣੇ ਆਪ ਫੀਲਿੰਗ ਆਉਂਦੀ ਆ ਵੀ ਆਪਾਂ ਵੀ ਸੋਹਣੇ ਲੱਗਣ ਲੱਗ ਗਏ, ਹੈ ਨਾ। ਉਹ ਕਰਨਾ ਤਾਂ ਚਾਹੀਦਾ, ਆਪਾਂ ਹਲਕਾ ਜਿਹਾ ਤਾਂ ਕਰਦੇ ਹਾਂ ਮੇਕਅਪ, ਪਰ ਪ੍ਰੋਫੈਸ਼ਨਲ ਨਹੀਂ ਆ, ਹੈ ਨਾ, ਮੇਕਅਪ ਲਈ। ਅਤੇ ਮੈਂ ਕਿਹਾ ਬਸ ਹੋ ਗਿਆ, ਕਹਿੰਦੇ ਨਹੀਂ ਹਜੇ ਹੋਰ ਬੈਠ ਜਾਓ। ਅਤੇ ਵੀ ਮੈਂ ਵੀ ਐਂ ਲੱਗਦਾ ਜਿਵੇਂ ਥੱਕ ਗਈ ਹੁੰਦੀ ਆ, ਹੈ ਨਾ। ਲਓ ਜੀ, ਹਜੇ ਅੱਖਾਂ 'ਤੇ ਤਾਂ ਲਾਉਣ ਵਾਲਾ ਹੀ ਰਹਿੰਦਾ ਸੀ, ਹੁਣ ਅੱਖਾਂ ਦੇ ਉੱਤੇ ਮਸਕਾਰਾ ਲਾਉਣ ਲੱਗੇ ਆ। ਚਲੋ ਜੀ, ਇਹ ਵੀ ਲਾਉਣਾ ਜ਼ਰੂਰੀ ਆ। ਅਤੇ ਇਹ ਤਾਂ ਬਾਹਲਾ ਟਿਕ ਕੇ ਬੈਠਣਾ ਪੈਂਦਾ ਵਾ, ਹੈ ਨਾ, ਅਤੇ ਤਾਂ ਹੀ ਲੱਗਦਾ ਵੀ ਅੱਖਾਂ ਕਿੰਨਾ ਚਿਰ ਐਂ ਰੱਖਣੀਆਂ ਪੈਂਦੀਆਂ ਵਾ। ਅਤੇ ਲਓ ਜੀ, ਕਿੰਨੀ ਸੋਹਣੀ ਅੱਖ ਲੱਗਣ ਲੱਗ ਗਈ। ਕਹਿੰਦੇ ਮੇਕਅਪ ਹੀ ਆ ਜਿਹੜਾ ਬੰਦੇ ਨੂੰ ਬਦਲ ਦਿੰਦਾ ਵਾ। ਅਤੇ ਹੁਣ ਅਸੀਂ ਦੋਨੇ ਇੰਜੋਏ ਕਰਦੇ ਹਾਂ ਵੀ ਕਿੰਨੇ ਸੋਹਣੇ ਬਣ ਗਏ ਮਾਮੀ ਜੀ। ਅਤੇ ਹੁਣ ਆਪਾਂ ਤੁਹਾਨੂੰ ਵੀ ਦਿਖਾਵਾਂਗੇ ਵੀ ਕਿੰਨੇ ਸੋਹਣੇ। ਮੈਨੂੰ ਤਾਂ ਲੱਗਦਾ ਹਜੇ ਕੁਛ ਹੋਰ ਵੀ ਲਾਉਣ ਲੱਗੇ ਆ, ਹਜੇ ਕੁਛ ਹੋਰ ਵੀ ਲਾਉਣ ਲੱਗੇ। ਕਹਿੰਦੇ ਫਾਈਨਲ ਟੱਚ ਦੇਤਾ ਜੀ ਹੁਣ। ਚਲੋ ਜੀ, ਹੁਣ ਫਾਈਨਲ ਟੱਚ ਦੇਣ ਦੇਤਾ ਮੈਨੂੰ ਲੱਗਦਾ, ਹੈ ਨਾ। ਹਵਾ ਲਾਓ ਜੀ, ਸੁਕਾਓ, ਹੈ ਨਾ, ਹਜੇ ਮੇਕਅਪ ਨੂੰ ਉੱਪਰ ਵਾਲੇ ਨੂੰ ਲੱਗਦਾ ਕੁਛ ਹੋਰ ਵੀ ਲਾਉਣਾ। ਲਓ ਜੀ, ਹੁਣ ਕਹਿੰਦੇ ਨੱਕ ਨੱਕ 'ਤੇ ਵੀ ਕੁਛ ਰਹਿ ਗਿਆ ਸੀਗਾ ਲਾਉਣ ਵਾਲਾ, ਤਾਂ ਹੀ ਨੱਕ ਵੀ ਤਾਂ ਸੋਹਣੇ ਸੋਹਣੇ ਜਿਹੇ ਤਾਂ ਹੀ ਬਣਾ ਦਿੰਦੇ ਆ ਨਾ ਵੀ ਉੱਤੇ ਕੁਛ ਤਾਂ ਕੁਛ ਲਾਉਂਦੇ ਹੀ ਆ। ਲਓ ਜੀ, ਹੁਣ ਅੱਖਾਂ 'ਤੇ ਆ ਚਮਕਦਾਰ ਕੁਛ ਲਾਤਾ, ਹੈ ਨਾ। ਅਤੇ ਆਪਾਂ ਵੀ ਚੁੱਪਚਾਪ ਕਰਾਉਂਦੇ ਹਾਂ ਕਿਉਂਕਿ ਬੱਚਿਆਂ ਨੇ ਦਿਲੋਂ, ਬੱਚੀ ਨੇ, ਮੇਰੀ ਧੀ ਨੇ ਕੀਤਾ ਮੇਰਾ ਮੇਕਅਪ ਅਤੇ ਮੈਨੂੰ ਅੱਛਾ ਹੀ ਲੱਗੂਗਾ, ਹੈ ਨਾ। ਅਤੇ ਫਿਰ ਕੀ ਹੈ, ਕਰਾਉਣਾ ਵੀ ਚਾਹੀਦਾ ਹੈ ਕਦੇ। ਵਾਓ, ਤੁਸੀਂ ਦੇਖੋ ਹੁਣ ਇੰਨੀ ਖੁਸ਼ੀ ਮਿਲ ਰਹੀ ਹੈ ਵੀ ਕਿੰਨਾ ਸੋਹਣਾ ਕੀਤਾ, ਐਨਕਾਂ ਲਾ ਕੇ ਤਾਂ ਹੋਰ ਵੀ ਸੋਹਣਾ ਦੀਂਹਦਾ। ਤੇ ਅੱਜ ਆਪਾਂ ਚੱਲੇ ਹਾਂ ਕ੍ਰਿਸਮਿਸ ਤੇ ਤਿਆਰ ਹੋ ਕੇ, ਤੇ ਘਰ ਵੀ ਜੀ ਜਿਵੇਂ ਮਾਮੀ ਜੀ ਨੂੰ ਸਜਾਇਆ ਹੋਇਆ ਤੇ ਉਵੇਂ ਹੀ ਇਹ ਘਰ ਸਜੇ ਹੋਏ ਆ। ਕ੍ਰਿਸਮਿਸ ਦਾ ਇਹਨਾਂ ਦਾ ਤਿਉਹਾਰ ਆ ਤੇ ਲੋਕ ਬਹੁਤ ਜ਼ਿਆਦਾ ਖੁਸ਼ੀਆਂ ਮਨਾ ਰਹੇ ਆ, ਮਨਾਉਣੀਆਂ ਵੀ ਚਾਹੀਦੀਆਂ ਜੀ। ਤੇ ਦੇਖੋ, ਹੁਣ ਤੁਹਾਨੂੰ ਇੱਕ ਤੋਂ ਵੱਧ ਕੇ ਇੱਕ ਲਾਈਟ ਦਿਖਾਉਂਗੀ ਘਰਾਂ ਦੇ ਵਿੱਚ, ਇਕੱਲੇ ਇਕੱਲੇ ਘਰ ਦੇ ਵਿੱਚ। ਪਲੀਜ਼ ਤੁਸੀਂ ਧਿਆਨ ਨਾਲ ਦੇਖਣਾ। ਮੈਂ ਮੀਂਹ ਦੇ ਵਿੱਚ, ਹਵਾ ਦੇ ਵਿੱਚ ਅਸੀਂ ਨਿਕਲੇ ਹੋਏ ਹਾਂ ਤੇ ਗੱਡੀ ਦੇ ਵਿੱਚ ਬੇਟੀ ਹੌਲੀ ਹੌਲੀ ਗੱਡੀ ਚਲਾਉਂਦੀ ਆ ਤੇ ਮੈਂ ਇਹ ਲਾਈਟਾਂ ਕਵਰ ਕਰ ਰਹੀ ਹਾਂ ਕੈਮਰੇ 'ਚ। ਕਿੰਨੀਆਂ ਸੋਹਣੀਆਂ ਲੱਗਦੀਆਂ ਵਾ। ਆਹ ਦੇਖੋ, ਘਰ ਦਾ ਕਲਰ ਵੀ ਉਹੋ ਜਿਹਾ ਹੋ ਗਿਆ, ਗ੍ਰੀਨ, ਹਰਾ, ਰੈੱਡ। ਹਰੇਕ ਘਰ ਦਾ ਜਿਹੋ ਜਿਹੀਆਂ ਲਾਈਟਾਂ ਵਾ ਅੰਦਰੋਂ ਉਹੋ ਜਿਹਾ ਕਲਰ ਆ ਰਿਹਾ ਵਾ। ਤੇ ਕਈਆਂ ਨੇ ਵਾਈਟ ਇਸ ਤਰ੍ਹਾਂ ਸਿਖਾ ਹੋਇਆ ਵਾ ਤੇ white colour, blue colour, green, ਜਾਣੀ ਸਭ ਨੇ ਪੂਰਾ ਜ਼ੋਰ ਲਾਇਆ ਹੋਇਆ। ਲਾਉਣਾ ਵੀ ਚਾਹੀਦਾ ਜੀ। ਮੈਰੀ ਕ੍ਰਿਸਮਸ ਮੇਰੇ ਵੱਲੋਂ ਸਾਰੀ ਯੂਟਿਊਬ ਫੈਮਿਲੀ, ਯੂਟਿਊਬ ਨੂੰ ਮੇਰੇ ਵੱਲੋਂ ਮੈਰੀ ਕ੍ਰਿਸਮਸ। ਤੇ ਤੁਸੀਂ ਦੱਸਣਾ ਵੀ ਤੁਹਾਨੂੰ ਲਾਈਟਾਂ ਕਿੰਨੀਆਂ ਸੋਹਣੀਆਂ ਲੱਗਦੀਆਂ। ਲੈ ਵਾਓ, ਹਜੇ ਹੋਰ ਵੀ ਮੈਂ ਤੁਹਾਨੂੰ ਦਿਖਾ ਰਹੀ ਹਾਂ, ਲਾਈਟਾਂ ਖਤਮ ਨਹੀਂ ਹੋਈਆਂ। ਤੁਸੀਂ ਦੇਖੋ ਵੀ ਕਿਹੜੀ ਨੂੰ ਦੇਖੀਏ, ਕਿਹੜੀ ਨੂੰ ਛੱਡੀਏ, ਇੰਨੀਆਂ ਸੋਹਣੀਆਂ। ਤੇ ਬੇਟੀ ਵੀ ਧਿਆਨ ਨਾਲ, ਪੂਰੇ ਪਿਆਰ ਨਾਲ ਮਾਮੀ ਜੀ ਨੂੰ ਦਿਖਾ ਰਹੀ ਆ ਵੀ ਮਾਮੀ ਜੀ ਤੁਹਾਨੂੰ ਤਿਆਰ ਹੀ ਅਸੀਂ ਇਸ ਤਰ੍ਹਾਂ ਕੀਤਾ ਵੀ ਜਿਵੇਂ ਸਾਡੇ ਘਰ ਸਜੇ ਹੋਏ ਆ ਉਸ ਤਰ੍ਹਾਂ ਮਾਮੀ ਜੀ ਨੂੰ ਸਜਾ ਲਿਆ। ਤੇ ਲਓ ਜੀ, ਆਪਾਂ ਹੁਣ ਤਕਰੀਬਨ ਸਾਰੀਆਂ ਲਾਈਟਾਂ ਦੇਖ ਲਈਆਂ ਤੇ ਹੁਣ ਆ ਕੇ ਆਪਾਂ ਘਰ 'ਚ ਆ ਗਏ ਆ। ਤੇ ਘਰ ਵੀ ਦੇਖੋ ਇੱਕ ਦੁਲਹਨ ਦੀ ਤਰ੍ਹਾਂ ਸਜਿਆ ਹੋਇਆ ਵਾ ਤੇ ਦੇਖੋ ਕਿੰਨਾ ਸੋਹਣਾ ਕਲਰ ਆਇਆ ਹੋਇਆ ਘਰ ਦੇ ਵਿੱਚ ਵੀ। ਤੇ ਮੇਰੇ ਵੱਲੋਂ ਸਾਰਿਆਂ ਨੂੰ ਮੈਰੀ ਕ੍ਰਿਸਮਸ ਤੇ ਲਾਈਕ, ਸ਼ੇਅਰ, ਕਮੈਂਟ ਪਲੀਜ਼ ਜ਼ਰੂਰ ਕਰਨਾ ਤੇ ਦੱਸਣਾ ਵੀ ਲਾਈਟਾਂ ਕਿੰਨੀਆਂ ਸੋਹਣੀਆਂ ਲੱਗੀਆਂ। ਮਾਮੀ ਜੀ ਸੋਹਣੇ ਲੱਗੇ ਸੀ ਜਾਂ ਲਾਈਟਾਂ ਸੋਹਣੀਆਂ ਲੱਗੀਆਂ ਸੀ, ਬੇਟੀ ਪੁੱਛ ਰਹੀ ਹੈ। Thank you so much watching my video.